ਰਾਮ ਜੀ, ਦੇਖੋ, ਅੱਜ ਮੈਂ ਲੈ ਕੇ ਆਇਆ ਤੁਹਾਡੇ ਵਾਸਤੇ ਪਿਓਰ ਪਸ਼ਮੀਨਾ ਮਰੀਨੋ ਵੂਲ ਦੇ ਵਿੱਚ SUIT ਨੇ। ਆਰਟੈਕਸ ਦਾ ਮਾਲ ਆ ਸਾਰਾ। ਪੀਸ ਚੈੱਕ ਕਰੋ, ਡਿਜੀਟਲ ਪ੍ਰਿੰਟਿੰਗ ਹੈ ਜੀ, ਪੂਰਾ ਚੈੱਕ ਬਣਿਆ ਹੋਇਆ। ਘੇਰਾ ਚੈੱਕ ਕਰ ਲਓ ਜੀ, ਘੇਰੇ ਘੇਰੇ ਤੇ ਕਢਾਈ ਆ, ਨੈਕ ਲਾਈਨ ਦੇ ਉੱਪਰ ਵੀ ਕਢਾਈ ਆ, ਡਿਜੀਟਲ ਪ੍ਰਿੰਟਿੰਗ ਹੈ ਜੀ ਸਾਰੀ। ਨਾਲ ਪਲੇਨ ਮਿਲੂਗੀ ਜੀ ਬਾਟਮ। ਬੈਕ ਫਰੰਟ ਤੁਹਾਨੂੰ ਇਸੇ ਤਰ੍ਹਾਂ ਹੀ ਪ੍ਰਿੰਟਡ ਮਿਲੂਗੀ। ਘੇਰੇ ਤੇ ਕਢਾਈ ਹੈ ਜੀ, ਘੇਰੇ ਤੇ ਕਢਾਈ ਮਿਲੂਗੀ। ਤੇ ਸ਼ਾਲ ਦਿਖਾਊਂਗਾ ਤੁਹਾਨੂੰ ਇਹਦੀ, ਬਹੁਤ ਵਧੀਆ ਸ਼ਾਲ ਆਈ ਹੈ ਜੀ। ਸ਼ਾਲ ਚੈੱਕ ਕਰ ਲਓ ਜਰਾ। ਇਹ ਠੰਡ 'ਚ ਪਾਉਣ ਵਾਲੇ ਨਾ ਤੋਹਫਾ SUIT ਆਏ ਨੇ ਜੀ ਅੱਜ। ਆ ਲਓ ਜੀ, ਸ਼ਾਲ ਚੈੱਕ ਕਰੋ ਜਰਾ, ਕਿੱਡੀ ਪਿਆਰੀ ਸ਼ਾਲ ਹੈ ਜੀ। ਰੇਟ ਰਹੂਗਾ ਸਿਰਫ ਅੱਠ ਸੌ ਪਚਾਨਵੇਂ ਰੁਪਏ ਜੀ। ਖੂਬਸੂਰਤ ਪੀਸ ਹੈ, ਕੱਲਾ ਕੱਲਾ ਪੀਸ ਤੁਹਾਨੂੰ ਮੈਂ ਖੋਲ ਕੇ ਦਿਖਾਊਂਗਾ ਅੱਜ ਮੈਂ। ਮੇਰਾ ਪੀਸ ਬਹੁਤ ਮੈਨੂੰ ਪਸੰਦ ਆਏ ਨੇ ਇਹ। ਆ ਲਓ ਜੀ, ਨੇਵੀ ਬਲੂ ਕਲਰ ਆ ਗਿਆ ਜੀ। ਪੀਸ ਚੈੱਕ ਕਰੋ ਜਰਾ, ਨੈਕ ਤੇ ਕਢਾਈ ਆ, ਘੇਰੇ ਤੇ ਕਢਾਈ ਆ, ਪਿਓਰ ਪਸ਼ਮੀਨਾ ਮਰੀਨੋ ਵੂਲ ਦੇ ਵਿੱਚ SUIT ਹੈ ਜੀ। ਅੱਗੇ ਠੰਡ ਬਹੁਤ ਪੈਣੀ ਹੈ, ਤੁਹਾਡੇ ਇਹੀ SUIT ਕੰਮ ਆਉਣੇ ਨੇ ਜੀ। ਘਰੇ ਕੋਟੀ ਪਾਉਣ ਦੀ ਲੋੜ ਨਹੀਂ, SUIT ਬਹੁਤ ਸ਼ਾਨਦਾਰ SUIT ਨੇ। ਆ ਲਓ ਜੀ, ਸ਼ਾਲ ਚੈੱਕ ਕਰੋ ਜੀ, ਖੂਬਸੂਰਤ ਸ਼ਾਲ ਹੈ ਜੀ। ਬਹੁਤ ਪਿਆਰੇ ਪੀਸ ਨੇ, ਕੋਈ ਵੀ ਪੀਸ ਛੱਡਣਾ ਨਹੀਂ ਹੈਗਾ। ਬਸ ਜਲਦੀ ਜਲਦੀ, ਲੇਟ ਨਹੀਂ ਕਰਨਾ, ਸਕਰੀਨਸ਼ਾਟ ਲੈ ਕੇ ਭੇਜ ਦਿਓ ਜੀ। ਪੀਸ ਚੈੱਕ ਕਰੋ ਜਰਾ ਕੁ। ਫਰੋਜ਼ੀ ਕਲਰ ਆ ਗਿਆ ਜੀ। ਕਲਰ ਦੇਖੋ ਕਿੱਡੇ ਸੋਹਣੇ ਕਲਰ ਨੇ। ਰੇਟ ਸਿਰਫ ਅੱਠ ਸੌ ਪਚਾਨਵੇਂ ਰੁਪਏ ਜੀ, courier all over India free ਜੀ। ਇਹਨੂੰ ਕਹਿੰਦੇ ਨੇ ਜੀ ਪਿਓਰ ਪਸ਼ਮੀਨਾ ਮਰੀਨੋ ਵੂਲ। SUIT ਤੁਹਾਡੇ ਘਰੇ ਜਾਊਗਾ ਨਾ, ਤਾਂ ਤੁਸੀਂ ਕਹੋਗੇ, ਵਾਕਈ ਵੀਰ ਜੀ ਮੈਨੂੰ SUIT ਬਹੁਤ ਸ਼ਾਨਦਾਰ SUIT ਭੇਜੇ ਨੇ ਔਰ ਕਾਬਲੇ ਤਾਰੀਫ SUIT ਨੇ ਜੀ। ਆ ਲਓ ਜੀ, ਸ਼ਾਲ ਚੈੱਕ ਕਰੋ ਜਰਾ, ਖੂਬਸੂਰਤ ਸ਼ਾਲ ਹੈ ਜੀ। ਢਾਈ ਮੀਟਰ ਸ਼ਰਟ ਹੈ ਜੀ, ਢਾਈ ਮੀਟਰ ਬਾਟਮ ਹੈ, ਪੂਰੀ ਖੁੱਲੀ ਡੁੱਲੀ ਸ਼ਾਲ ਹੈ ਜੀ। ਕਲਰ ਚੈੱਕ ਕਰੋ ਜੀ, ਮਾਊਸ ਕਲਰ ਆ ਗਿਆ। ਕਲਰ ਚੈੱਕ ਕਰੋ, ਕਿੱਡਾ ਸ਼ਾਨਦਾਰ ਕਲਰ ਹੈ। ਨੈਕ ਲਾਈਨ ਚੈੱਕ ਕਰ ਲਓ ਜੀ, ਘੇਰਾ ਚੈੱਕ ਕਰ ਲਓ, ਬਹੁਤ ਖੂਬਸੂਰਤ ਪੀਸ ਨੇ। ਕੋਈ ਵੀ ਪੀਸ ਛੱਡਣਾ ਨਹੀਂ। ਰੇਟ ਸਿਰਫ ਅੱਠ ਸੌ ਪਚਾਨਵੇਂ ਰੁਪਏ। ਤੁਹਾਨੂੰ ਪਤਾ ਹੀ ਹੈ ਵੀ courier all over India free ਰਹੂਗਾ ਜੀ। ਖੂਬਸੂਰਤ ਪੀਸ ਨੇ। ਆ ਲਓ ਜੀ, ਸ਼ਾਲ ਚੈੱਕ ਕਰੋ ਜੀ, ਕਿੰਨੀ ਪਿਆਰੀ ਔਰ ਕਿੰਨੀ ਖੂਬਸੂਰਤ ਸ਼ਾਲ ਹੈ ਜੀ। ਕੀ ਬਾਤ ਹੈ! ਪੀਸ ਚੈੱਕ ਕਰੋ, ਸ਼ਾਲ ਬਹੁਤ ਵਧੀਆ ਪੀਸ ਹੈ ਜੀ ਇਹ। ਇੱਕ ਇਹ ਚ ਕਲਰ ਮਿਲੂਗਾ ਜੀ, ਡਾਰਕ ਮਸਟਰਡ ਜਿਹਾ ਸ਼ੇਡ ਹੈਗਾ ਆ। ਕਲਰ ਦੇਖੋ ਕਿੰਨੇ ਸ਼ਾਨਦਾਰ ਨੇ। ਪੰਜ ਕਲਰ ਆਏ ਨੇ, ਪੰਜੇ ਕਲਰ ਤੁਹਾਨੂੰ ਮੈਂ ਖੋਲ ਕੇ ਦਿਖਾ ਦੇ। ਬਸ ਲੇਟ ਨਹੀਂ ਕਰਨਾ, ਸਕਰੀਨਸ਼ਾਟ ਲੈ ਕੇ ਭੇਜ ਦਿਓ, ਲਿਮਟਿਡ ਪੀਸ ਨੇ। ਜਿਹੜੇ ਨਵੇਂ ਕਸਟਮਰ ਮੇਰੀ ਵੀਡੀਓ ਦੇਖ ਰਹੇ ਆ ਨਾ, ਪਲੀਜ਼ ਮੇਰਾ ਚੈਨਲ ਸਬਸਕ੍ਰਾਈਬ ਜ਼ਰੂਰ ਕਰ ਲਿਓ, ਤਾਂ ਕਿ ਤੁਹਾਨੂੰ ਇਦਾਂ ਦੇ SUIT ਨਾ ਮਿਲਦੇ ਰਹਿਣਗੇ ਅੱਗੇ ਵੀ। ਖੂਬਸੂਰਤ ਪੀਸ ਹੈ ਜੀ। ਆ ਲਓ ਜੀ, ਸ਼ਾਲ ਚੈੱਕ ਕਰੋ ਜੀ, ਕਿੱਦਾਂ ਪਿਆਰਾ ਕਲਰ ਦੇਖੋ, ਕਿੱਡਾ ਸ਼ਾਨਦਾਰ ਆ, ਬਹੁਤ ਟੌਪ ਕਲਾਸ ਕਲਰ ਆ। ਨੈਕਸਟ ਆਰਟੀਕਲ ਤੁਹਾਨੂੰ ਮੈਂ ਦਿਖਾਊਂਗਾ। ਨੈਕਸਟ ਡਿਜ਼ਾਈਨ ਚੈੱਕ ਕਰੋ ਜੀ ਇਹਦਾ। ਪੀਸ ਇਹ ਵੀ ਬਹੁਤ ਸ਼ਾਨਦਾਰ ਹੈ ਜੀ। ਪਿਓਰ ਪਸ਼ਮੀਨਾ ਵੂਲ ਦਾ SUIT ਹੈ, ਖੂਬਸੂਰਤ ਪੀਸ ਹੈ। ਆ ਲਓ ਜੀ, ਇਹਦੀ ਸ਼ਾਲ ਚੈੱਕ ਕਰੋ, ਕਿੰਨੀ ਪਿਆਰੀ, ਕਿੰਨੀ ਸੋਹਣੀ ਖੂਬਸੂਰਤ ਸ਼ਾਲ ਹੈ ਜੀ ਇਹਦੀ। ਇਹਦਾ ਵੀ ਕੱਪੜਾ ਢਾਈ ਮੀਟਰ ਸ਼ਰਟ ਰਹੂਗੀ ਜੀ ਤੇ ਢਾਈ ਮੀਟਰ ਹੀ ਬਾਟਮ ਰਹੂਗੀ, ਪੂਰੀ ਖੁੱਲੀ ਡੁੱਲੀ ਮਿਲੂਗੀ ਜੀ ਸ਼ਾਲ। ਪ੍ਰਿੰਟਿੰਗ ਚੈੱਕ ਕਰ ਲਓ, ਡਿਜੀਟਲ ਪ੍ਰਿੰਟਿੰਗ ਹੈ। ਬਹੁਤ ਸੋਹਣੇ ਪੀਸ ਨੇ ਜੀ। ਕਲਰ ਮਿਲਣਗੇ ਇਹਦੇ ਵਿੱਚ ਤੁਹਾਨੂੰ ਤਿੰਨ ਜੀ।
ਆ ਲਓ ਜੀ, ਯੈਲੋ ਮਸਟਰਡ ਕਲਰ ਆ ਗਿਆ ਜੀ। ਕਲਰ ਦੇਖੋ ਕਿੱਡੇ ਸ਼ਾਨਦਾਰ ਨੇ। ਆ ਲਓ ਜੀ, ਆ ਰਹੀ ਇਹਦੀ ਬਾਟਮ ਤੇ ਨਾਲ ਸ਼ਾਲ ਦਿਖਾਊਂਗਾ, ਬਹੁਤ ਸੋਹਣੀ ਖੂਬਸੂਰਤ ਸ਼ਾਲ ਜੀ। ਆ ਲਓ ਜੀ, ਸ਼ਾਲ ਦੇਖੋ ਕਿੱਡੀ ਪਿਆਰੀ ਸ਼ਾਲ ਹੈ। ਤੁਹਾਨੂੰ ਪਤਾ ਹੀ ਹੈ ਵੀ ਜਿਹੜੀ ਵੀ ਮੈਂ ਚੀਜ਼ ਦਿੰਦਾ, ਬ੍ਰਾਂਡਡ ਦਿੰਦਾ, ਹਲਕਾ ਪੀਸ ਮੈਂ ਸੇਲ ਹੀ ਨਹੀਂ ਕਰਦਾ ਜੀ। ਰੇਟ ਇਹਦਾ ਰਹੂਗਾ ਸਿਰਫ ਸੱਤ ਸੌ ਪੰਜਾਹ ਰੁਪਏ ਜੀ, courier all over India free ਜੀ। ਮੈਰੂਨ ਸ਼ੇਡ ਆ ਗਿਆ ਜੀ, ਲਾਲੀ ਵਾਲਾ ਮੈਰੂਨ ਸ਼ੇਡ ਆ, ਜਿੱਦਾਂ ਨਿਓਨ ਸ਼ੇਡ ਹੁੰਦਾ ਨਾ, ਇਸ ਤਰ੍ਹਾਂ ਦਾ ਸ਼ੇਡ ਹੈ। ਕਲਰ ਬਹੁਤ ਸ਼ਾਨਦਾਰ ਆ, ਪਲੇਨ ਬਾਟਮ ਰਹੂਗੀ। ਮੇਰੀ ਛੋਟੀ ਜਿਹੀ ਵੀਡੀਓ ਹੁੰਦੀ ਹੈ ਜੀ, ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ, ਨਾਲੇ ਵੀਡੀਓ ਨੂੰ ਲਾਸਟ ਤੱਕ ਦੇਖਿਓ। ਆ ਲਓ ਜੀ, ਪੀਸ ਚੈੱਕ ਕਰੋ ਜੀ, ਅਗਲਾ ਡਿਜ਼ਾਈਨ ਆ ਗਿਆ ਜੀ। ਬਹੁਤ ਸੋਹਣੇ ਪੀਸ ਨੇ ਜੀ। ਆ ਲਓ, ਨੇਵੀ ਬਲੂ ਕਲਰ ਦੀ ਪਿਓਰ ਪਸ਼ਮੀਨਾ ਵੂਲ ਜੀ, ਸਿਰਫ ਸੱਤ ਸੌ ਤੇ ਪੰਜਾਹ ਰੁਪਏ ਜੀ। ਆ ਲਓ, ਬਾਟਮ ਪ੍ਰਿੰਟਿੰਗ ਚੈੱਕ ਕਰ ਲਓ ਪਹਿਲਾਂ ਤਾਂ, ਬਾਹਾਂ ਦੇ ਅਲੱਗ ਪ੍ਰਿੰਟਿੰਗ ਹੈ ਜੀ, ਬੈਕ ਫਰੰਟ ਦੋਨੋਂ ਪ੍ਰਿੰਟਡ ਨੇ ਔਰ ਨਾਲ ਮਿਲੂਗੀ ਜੀ ਸ਼ਾਲ ਤੁਹਾਨੂੰ, ਬਹੁਤ ਖੂਬਸੂਰਤ ਸ਼ਾਲ ਜੀ। ਆ ਲਓ, ਕਿੱਡੀ ਪਿਆਰੀ ਸੋਹਣੀ ਸ਼ਾਲ ਹੈ ਜੀ, ਪ੍ਰਿੰਟਿੰਗ ਦੇਖੋ ਕਿੱਡੀ ਸੋਹਣੀ ਆ। ਇੱਕ ਕਲਰ ਇਹਦੇ ਵਿੱਚ ਮਿਲੂਗਾ ਜੀ ਤੁਹਾਨੂੰ, ਬਰਾਊਨਿਸ਼ ਜਿਹਾ ਕਲਰ ਹੈ। ਸੱਤ ਸੌ ਪੰਜਾਹ ਰੁਪਏ ਜੀ, courier all over India free. Designer piece ਬਣੂਗਾ ਜੀ ਸਾਰੇ ਦਾ ਸਾਰਾ, ਬੈਕ ਫਰੰਟ ਪ੍ਰਿੰਟਿੰਗ ਹੈ ਜੀ। ਆ ਲਓ ਜੀ ਬਾਟਮ ਤੇ ਆ ਲਓ ਜੀ ਇਹਦੀ ਸ਼ਾਲ। ਸ਼ਾਲ ਦੇਖੋ ਕਿੱਡੀ ਸੋਹਣੀ ਸ਼ਾਲ ਹੈਗੀ ਆ। ਜਿਹੜੀ ਵੀ ਚੀਜ਼ ਦਊਂਗਾ ਨਾ, ਟੌਪ ਕਲਾਸ ਚੀਜ਼ ਦਊਂਗਾ, ਹਲਕਾ ਪੀਸ ਮੈਂ ਕੋਈ ਵੀ ਨਹੀਂ ਦਊਂਗਾ ਤੁਹਾਨੂੰ। ਲਓ ਜੀ, ਅਗਲਾ ਡਿਜ਼ਾਈਨ ਚੈੱਕ ਕਰੋ ਜੀ, ਮਸਟਰਡ ਕਲਰ ਆ ਗਿਆ ਜੀ। ਪਹਿਲਾਂ ਪ੍ਰਿੰਟਿੰਗਾਂ ਦੇਖੋ ਤੁਸੀਂ ਕਿੱਡੀਆਂ ਸ਼ਾਨਦਾਰ ਨੇ। ਇਹ ਵੀ ਆਰਟੈਕਸ ਦਾ ਮਾਲ ਆ ਜੀ ਸਾਰੇ ਦਾ ਸਾਰਾ, ਬ੍ਰਾਂਡਡ ਪੀਸ ਨੇ, ਖੂਬਸੂਰਤ piece, plain bottom, back front ਦੋਨੋਂ ਪ੍ਰਿੰਟਡ ਜੀ। ਆ ਲਓ ਜੀ ਸ਼ਾਲ ਜੀ, ਸ਼ਾਲ ਦੀ ਪ੍ਰਿੰਟਿੰਗ ਦੇਖੋ ਕਿੱਡੀ ਸੋਹਣੀ ਖੂਬਸੂਰਤ ਸ਼ਾਲ ਹੈ ਜੀ। ਇੱਕ ਕਲਰ ਮਿਲੂਗਾ ਜੀ ਇਹਦੇ ਵਿੱਚ ਤੁਹਾਨੂੰ, ਨਿਓਨ ਸ਼ੇਡ ਹੈ। ਕਲਰ ਦੇਖੋ ਕਿੱਡੇ ਸ਼ਾਨਦਾਰ ਆਏ ਨੇ। ਸੱਤ ਸੌ ਤੇ ਪੰਜਾਹ ਰੁਪਏ ਜੀ, courier all over India free, ਕੋਈ ਐਕਸਟਰਾ ਚਾਰਜ ਨਹੀਂ। ਜਿੰਨੇ ਦਾ ਸੂਟ ਬੋਲੇ ਨਾ, ਇੰਨੇ ਦਾ ਸੂਟ ਤੁਹਾਡੇ ਘਰੇ ਪਹੁੰਚੂਗਾ ਜੀ। ਆ ਲਓ, ਸਿੰਗਲ ਸੂਟ ਲੈਣਾ, ਸਿੰਗਲ ਵੀ ਮਿਲਣਗੇ ਜੀ ਤੁਹਾਨੂੰ। ਸਿੰਗਲ ਸਿੰਗਲ ਸੂਟ ਚਾਹੀਦਾ, ਸਿੰਗਲ ਵੀ ਮਿਲੂਗਾ। ਆ ਲਓ ਜੀ, ਕਲਰ ਦੇਖੋ, ਰੈਡਿਸ਼ ਚੈਰੀ ਜਿਹਾ ਕਲਰ ਹੈ, ਕਲਰ ਬਹੁਤ ਸੋਹਣਾ ਕਲਰ ਨੇ ਜੀ। ਲਓ, ਪ੍ਰਿੰਟਿੰਗ ਦੇਖੋ ਪਹਿਲਾਂ ਔਰ ਕੱਪੜਾ ਕਾਬਲੇ ਤਾਰੀਫ। ਆ ਲਓ, ਪੀਸ ਚੈੱਕ ਕਰੋ ਜੀ, ਸ਼ਾਲ ਦੇਖੋ ਕਿੱਡੀ ਸੋਹਣੀ ਸ਼ਾਲ ਹੈ। ਇਹ ਠੰਡ ਦੇ ਤੋਹਫੇ ਨੇ ਜੀ ਸਾਰੇ ਦੇ ਸਾਰੇ, ਖੂਬਸੂਰਤ ਪੀਸ ਹੈ। ਰੇਟ ਰਹੂਗਾ ਸਿਰਫ ਤੇ ਸਿਰਫ ਸੱਤ ਸੌ ਤੇ ਪੰਜਾਹ ਰੁਪਏ ਜੀ, ਖੂਬਸੂਰਤ ਪੀਸ ਜੀ। ਆ ਲਓ ਸ਼ਾਲ ਦੇਖੋ ਜੀ, ਕੀ ਬਾਤ ਹੈ। ਕੋਈ ਝੂਠ ਬੋਲ ਕੇ ਚੀਜ਼ ਨਹੀਂ ਦੇਣੀ, ਜਿਹੜੀ ਵੀ ਚੀਜ਼ ਦੇਣੀ ਹੈ ਬਹੁਤ ਵਧੀਆ ਤਰੀਕੇ ਨਾਲ ਪੀਸ ਦੇਣੇ ਆ। ਨੈਕਸਟ ਆਰਟੀਕਲ ਦਿਖਾਊਂਗਾ। ਇਹ ਬੁੰਤੀ ਦੇ ਵਿੱਚ ਡਿਜ਼ਾਈਨ ਬਣਿਆ ਹੋਇਆ, ਤਿੰਨ ਮੀਟਰ ਸ਼ਰਟ ਦਾ ਕੱਪੜਾ ਜੀ। ਆ ਦੇਖੋ, ਬੁੰਤੀ ਦੇ ਵਿੱਚ ਆ ਸਾਰੇ ਦਾ ਸਾਰਾ, ਕੋਈ ਪ੍ਰਿੰਟ ਨਹੀਂ ਹੈਗਾ, ਸਾਰਾ ਬੁੰਤੀ ਦੇ ਵਿੱਚ ਪੀਸ ਹੈ, ਕੰਟਰਾਸਟ ਪੀਸ ਨੇ ਜੀ। ਆ ਲਓ ਜੀ, ਇਹਦੇ ਨਾਲ ਮਿਲੂਗੀ ਜੀ ਪਲੇਨ ਮਿਲੂਗੀ ਜੀ ਬਾਟਮ।
ਤੇ ਨਾਲ ਸ਼ਾਲ ਵੀ ਮਿਲੂਗੀ ਜੀ ਤੁਹਾਨੂੰ ਇਸੇ ਤਰ੍ਹਾਂ ਹੀ ਬਨਾਰਸੀ ਵੀਵਿੰਗ ਵਾਲੀ ਮਿਲੂਗੀ ਜੀ ਸ਼ਾਲ। ਕੰਟਰਾਸਟ ਪੀਸ ਨੇ ਜੀ। ਸ਼ਾਲ ਚੈੱਕ ਕਰੋ ਜਰਾ, ਖੂਬਸੂਰਤ ਸ਼ਾਲ ਹੈ ਜੀ। ਰੇਟ ਰਹੂਗਾ ਸਿਰਫ ਇੱਕ ਹਜ਼ਾਰ ਤੇ ਪੰਜਾਹ ਰੁਪਏ। ਨਵੇਂ ਡਿਜ਼ਾਈਨ ਨੇ ਸਾਰੇ ਦੇ ਸਾਰੇ। ਆ ਲਓ ਜੀ, ਪੀਸ ਚੈੱਕ ਕਰੋ ਜੀ। ਕਲਰ ਦੇਖੋ ਕਿੱਡੇ ਸ਼ਾਨਦਾਰ ਕਲਰ ਨੇ ਇਹਦੇ ਵਿੱਚ, ਬਹੁਤ ਵਧੀਆ ਪੀਸ ਨੇ ਜੀ। ਕਲਰ ਆ ਗਿਆ ਜੀ ਕਾਫੀ ਕਲਰ ਜੀ। ਕਲਰ ਚੈੱਕ ਕਰਦੇ ਜਾਓ, ਨਾਲ ਨਾਲ ਸਕਰੀਨਸ਼ਾਟ ਲੈਂਦੇ ਜਾਓ ਜੀ। ਵੀਡੀਓ ਚੰਗੀ ਲੱਗੇ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ। ਆ ਲਓ ਜੀ, ਕਾਫੀ ਕਲਰ ਦਾ ਪੀਸ ਹੈ ਜੀ। ਆ ਲਓ ਜੀ, ਇਹਦੀ ਮਿਲੂਗੀ ਨਾਲ ਸ਼ਾਲ ਜੀ। ਸ਼ਾਲ ਦੇਖੋ ਕਿੱਡੀ ਸ਼ਾਨਦਾਰ ਖੂਬਸੂਰਤ ਸ਼ਾਲ ਆ, ਕੰਟਰਾਸਟ ਪੀਸ ਹੈ। ਇਸੇ ਕਲਰ ਦੀ ਤੁਹਾਨੂੰ ਨਾਲ ਮਿਲੂਗੀ ਜੀ ਬਾਟਮ। ਬਹੁਤ ਵਧੀਆ ਪੀਸ ਨੇ, ਕੋਈ ਪੀਸ ਛੱਡਣ ਵਾਲਾ ਨਹੀਂ ਜੀ। ਆ ਲਓ ਜੀ, ਇੱਕ ਪੀਸ ਮਿਲੂਗਾ ਜੀ ਤੁਹਾਨੂੰ ਸੀ ਗ੍ਰੀਨ ਕਲਰ ਜੀ। ਕਲਰ ਚੈੱਕ ਕਰ ਲਓ ਜੀ, ਸੀ ਗ੍ਰੀਨ ਕਲਰ ਹੈ ਜੀ। ਇਹਦੇ ਨਾਲ ਤੁਹਾਨੂੰ ਪੀਸ ਦਿਖਾਊਂਗਾ ਮੈਂ, ਬਹੁਤ ਵਧੀਆ ਪੀਸ ਆ। ਲਓ, ਖੋਲ ਕੇ ਹੀ ਦਿਖਾ ਦਿੰਦਾ ਤੁਹਾਨੂੰ ਪੀਸ। ਆ ਲਓ ਜੀ, ਪੀਸ ਚੈੱਕ ਕਰੋ ਜਰਾ। ਇਹਦੇ ਨਾਲ ਮੈਰੂਨ ਕਲਰ ਦੀ ਮਿਲੂਗੀ ਜੀ ਤੁਹਾਨੂੰ ਸ਼ਾਲ। ਬਾਟਮ ਵੀ ਮੈਰੂਨ ਕਲਰ ਦੀ ਰਹੂਗੀ, ਸ਼ਾਲ ਵੀ ਮੈਰੂਨ ਕਲਰ ਦੀ ਜੀ। ਪੀਸ ਬਹੁਤ ਸੋਹਣੇ ਪੀਸ ਨੇ, ਕੋਈ ਪੀਸ ਛੱਡਣ ਵਾਲਾ ਨਹੀਂ ਜੀ। ਇੱਕ ਕਲਰ ਮਿਲੂਗਾ ਜੀ ਤੁਹਾਨੂੰ ਫਰੋਜ਼ੀ ਕਲਰ ਜੀ। ਫਰੋਜ਼ੀ ਕਲਰ ਦੇਖੋ, ਫਰੋਜ਼ੀ ਨਾਲ ਕੰਟਰਾਸਟ ਦੇਖੋ ਕਿੱਡਾ ਸ਼ਾਨਦਾਰ ਆ। ਤਿੰਨ ਮੀਟਰ ਦੀ ਸ਼ਰਟ ਆ ਜੀ, ਤਿੰਨ ਮੀਟਰ ਦੀ ਬਾਟਮ ਆ ਤੇ ਨਾਲ ਮਿਲੂਗੀ ਜੀ ਤੁਹਾਨੂੰ ਬਹੁਤ ਖੂਬਸੂਰਤ ਸ਼ਾਲ ਜੀ। ਇਹਦੇ ਨਾਲ ਫਰੋਜ਼ੀ ਨਾਲ ਕਲਰ ਮਿਲੂਗਾ ਜੀ ਨੇਵੀ ਬਲੂ ਕਲਰ ਜੀ। ਰੇਟ ਰਹੂਗਾ ਸਿਰਫ ਇੱਕ ਹਜ਼ਾਰ ਪੰਜਾਹ ਰੁਪਏ ਜੀ। ਵੀਡੀਓ ਚੰਗੀ ਲੱਗੇ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ। ਜਿਹੜੇ ਨਵੇਂ ਕਸਟਮਰ ਮੇਰੀ ਵੀਡੀਓ ਦੇਖ ਰਹੇ ਨੇ, ਪਲੀਜ਼ ਮੇਰਾ ਚੈਨਲ ਸਬਸਕ੍ਰਾਈਬ ਜ਼ਰੂਰ ਕਰ ਲਿਓ। ਆ ਲਓ ਜੀ, ਬੋਟਲ ਗ੍ਰੀਨ ਸ਼ੇਡ ਆ ਗਿਆ ਜੀ। ਸਾਰਾ ਵੀਵਿੰਗ ਦੇ ਵਿੱਚ ਹੈ ਜੀ, ਕੈਸ਼ਮੀਰ ਦੇ ਵਿੱਚ ਪੀਸ ਹੈ। ਔਰ ਨਾਲ ਦੇਖੋ ਜੀ, ਇਹਦੇ ਨਾਲ ਤੁਹਾਨੂੰ ਮਿਲੂਗੀ ਜੀ ਮਸਟਰਡ ਕਲਰ ਦੀ ਮਿਲੂਗੀ ਜੀ ਸ਼ਾਲ। ਸ਼ਾਲ ਦੇਖੋ ਕਿੱਡੀ ਸ਼ਾਨਦਾਰ ਆ, ਵੀਵਿੰਗ ਵਾਲੀ ਸ਼ਾਲ ਮਿਲੂਗੀ ਤੁਹਾਨੂੰ। ਬਹੁਤ ਵਧੀਆ ਪੀਸ ਹੈ, ਬਸ ਜਲਦੀ ਲੇਟ ਨਹੀਂ ਕਰਨਾ। ਇੱਕ ਹਜ਼ਾਰ ਪੰਜਾਹ ਰੁਪਏ, courier all over India free. Next design ਆ ਲਓ ਜੀ, ਮੌਵ ਕਲਰ ਦਾ ਪੀਸ ਆ ਗਿਆ ਜੀ। ਪੀਸ ਚੈੱਕ ਕਰੋ ਪਹਿਲਾਂ, ਬਹੁਤ ਖੂਬਸੂਰਤ ਪੀਸ ਹੈ ਜੀ। ਸਾਰਾ ਵੀਵਿੰਗ ਵਾਲਾ ਪੀਸ ਹੈ ਜੀ। ਨੈਕ ਵੀ ਚੈੱਕ ਕਰ ਲਓ, ਪੂਰੀ ਦੀ ਪੂਰੀ ਬੂਟੀ ਹੈ ਜੀ ਇਹਦੇ ਵਿੱਚ। ਬਹੁਤ ਵਧੀਆ ਪੀਸ ਨੇ। ਆ ਲਓ ਜੀ, ਇਹਦੇ ਬੈਕ ਦੇ ਉੱਪਰ ਵੀ ਤੁਹਾਨੂੰ ਨਾਲ ਵੀਵਿੰਗ ਮਿਲੂਗੀ ਜੀ। ਆ ਲਓ, ਇਹਦੀ ਵੀ ਸ਼ਰਟ ਤਿੰਨ ਮੀਟਰ ਜੀ। ਆਹ ਬੈਕ ਹੈ ਜੀ ਇਹਦੀ, ਆ ਬਾਹਾਂ ਦੇ ਉੱਪਰ ਆਊਗਾ ਜੀ। ਆ ਇਹਦਾ ਬੈਕ ਆਊਗੀ ਇਹਦੀ ਨਾਲ। ਇਹ ਵੀ ਵੀਵਿੰਗ ਦੇ ਵਿੱਚ ਪੀਸ ਨੇ ਸਾਰੇ ਦੇ ਸਾਰੇ। ਤਿੰਨ ਮੀਟਰ ਸ਼ਰਟ ਦਾ ਕੱਪੜਾ ਜੀ। ਇਹਦੇ ਨਾਲ ਤੁਹਾਨੂੰ ਮੈਂ ਦਿਖਾਊਂਗਾ ਪੀਕੌਕ ਕਲਰ ਦੀ ਨਾਲ ਮੈਚਿੰਗ ਮਿਲੂਗੀ ਜੀ, ਕੰਟਰਾਸਟ। ਪੀਸ ਚੈੱਕ ਕਰੋ। ਆ ਲਓ ਜੀ, ਪੀਸ ਦੇਖੋ ਕਿੱਡੇ ਸ਼ਾਨਦਾਰ ਪੀਸ ਨੇ ਜੀ। ਆ ਲਓ ਜੀ, ਇਹਦੀ ਸ਼ਾਲ ਮੈਂ ਪੀਸ ਪੂਰਾ ਤੁਹਾਨੂੰ ਮੈਂ ਪਹਿਲਾਂ ਖੋਲ ਕੇ ਦਿਖਾ ਦੂੰਗਾ। ਆ ਇਹਦੀ ਸ਼ਾਲ ਹੈ ਜੀ ਪੀਕੌਕ ਕਲਰ ਦੀ ਤੇ ਨਾਲ ਹੀ ਮਿਲੂਗੀ ਜੀ ਤੁਹਾਨੂੰ ਇਹਦੀ ਬਾਟਮ। ਬਾਟਮ ਤਿੰਨ ਮੀਟਰ ਦੀ ਬਾਟਮ ਹੈ। ਬਾਟਮ ਦੇ ਉੱਪਰ ਵੀ ਤੁਹਾਨੂੰ ਆ ਦੇਖੋ ਨਾਲ ਵਰਕ ਮਿਲੂਗਾ ਜੀ ਇਹਦੇ। ਸਾਰੇ ਦਾ ਸਾਰਾ ਬਨਾਰਸੀ ਪੀਸ ਆ। ਰੇਟ ਰਹੂਗਾ ਸਿਰਫ ਤੇ ਸਿਰਫ ਬਾਰਾਂ ਸੌ ਤੇ ਪਚਾਨਵੇਂ ਰੁਪਏ। ਕਲਰ ਚੈੱਕ ਕਰ ਲਓ ਜੀ। ਆਫਟਰ ਸਟਿਚਿੰਗ ਦੇਖੋ ਜੀ, ਇਸ ਤਰ੍ਹਾਂ ਬਣੂਗਾ ਪੀਸ। ਪੀਸ ਚੈੱਕ ਕਰ ਲਓ, ਆਫਟਰ ਸਟਿਚਿੰਗ ਇਸ ਤਰ੍ਹਾਂ ਬਣੂਗਾ। ਇੱਕ ਪੀਸ ਦੀ ਤੁਹਾਨੂੰ ਮੈਂ ਸਨੈਪ ਦਿਖਾ ਦੂੰਗਾ, ਬਾਕੀ ਵੀ ਤੁਹਾਨੂੰ ਦਿਖਾਊਂਗਾ। ਆ ਲਓ ਜੀ, ਰੈੱਡ ਕਲਰ ਆ ਗਿਆ ਜੀ, red blood colour. Piece check ਕਰੋ ਜੀ, ਨੈਕ ਲਾਈਨ ਚੈੱਕ ਕਰ ਲਓ, ਬਹੁਤ ਵਧੀਆ। ਬੈਕ ਦੇ ਉੱਪਰ ਵੀ ਤੁਹਾਨੂੰ ਇਸੇ ਤਰ੍ਹਾਂ ਵੀਵਿੰਗ ਮਿਲੂਗੀ ਜੀ, ਬਾਹਾਂ ਤੇ ਵੀ ਮਿਲੂਗੀ ਜੀ। ਆ ਲਓ ਜੀ, ਸ਼ਾਲ ਚੈੱਕ ਕਰੋ, ਇਹਦੀ ਸ਼ਾਲ ਵੀ ਬਹੁਤ ਸ਼ਾਨਦਾਰ ਸ਼ਾਲ ਹੈ ਔਰ ਬਾਟਮ ਦੇ ਉੱਪਰ ਵੀ ਤੁਹਾਨੂੰ ਨਾਲ ਇਸੇ ਤਰ੍ਹਾਂ ਹੀ ਵੀਵਿੰਗ ਮਿਲੂਗੀ ਜੀ, ਪਲਾਜ਼ੋ ਦੇ ਉੱਪਰ ਆਊਗੀ। ਖੂਬਸੂਰਤ ਪੀਸ ਹੈ, ਰੇਟ ਰਹੂਗਾ ਸਿਰਫ ਬਾਰਾਂ ਸੌ ਤੇ ਪਚਾਨਵੇਂ ਰੁਪਏ ਜੀ। ਇੱਕ ਕਲਰ ਮਿਲੂਗਾ ਜੀ ਇਹਦੇ ਵਿੱਚ ਤੁਹਾਨੂੰ ਕਾਫੀ। ਕਲਰ ਮੈਚਿੰਗ ਦੇਖੋ ਜੀ, ਕੰਟਰਾਸਟ ਕਿੰਨੀ ਵਧੀਆ ਜੀ, ਸਿਰਫ ਬਾਰਾਂ ਸੌ ਪਚਾਨਵੇਂ ਰੁਪਏ। ਕਿਆ ਬਾਤ ਹੈ, ਪਿਓਰ ਬਨਾਰਸੀ SUIT ਹੈ ਜੀ। ਆ ਲਓ, ਇਹਦੇ ਨਾਲ ਕੰਟਰਾਸਟ ਦੇਖੋ, ਕਿੱਡਾ ਸ਼ਾਨਦਾਰ ਕੰਟਰਾਸਟ ਆ ਗਿਆ। ਇਹਦੇ ਨਾਲ ਮਿਲੂਗੀ ਜੀ ਸ਼ਾਲ। ਤਿੰਨ ਮੀਟਰ ਦੀ ਸ਼ਰਟ ਹੈ ਜੀ, ਤਿੰਨ ਮੀਟਰ ਦੀ ਬਾਟਮ ਹੈ ਔਰ ਢਾਈ ਮੀਟਰ ਦੀ ਤੁਹਾਨੂੰ ਪੂਰੀ ਲੰਬੀ ਚੌੜੀ ਮਿਲੂਗੀ ਜੀ ਸ਼ਾਲ। ਖੂਬਸੂਰਤ ਸਾਰੇ ਦੇ ਸਾਰੇ ਬਨਾਰਸੀ SUIT ਨੇ, ਸਿਰਫ ਬਾਰਾਂ ਸੌ ਤੇ ਪਚਾਨਵੇਂ ਰੁਪਏ ਜੀ। ਆ ਲਓ ਜੀ, ਮੈਰੂਨ ਕਲਰ ਆ ਗਿਆ ਜੀ। ਪੀਸ ਚੈੱਕ ਕਰੋ ਜਰਾ, ਪੀਸ ਬਹੁਤ ਖੂਬਸੂਰਤ ਪੀਸ ਹੈ। ਇਹਦੇ ਨਾਲ ਸੀ ਗ੍ਰੀਨ ਕਲਰ ਦੀ ਮੈਚਿੰਗ ਮਿਲੂਗੀ ਜੀ। ਸ਼ਾਲ ਦੇਖੋ ਇਹਦੀ, ਕਿੱਡੀ ਸ਼ਾਨਦਾਰ ਸ਼ਾਲ ਆ। ਪੂਰੀ ਸ਼ਾਲ ਤੁਹਾਨੂੰ ਮੈਂ ਖੋਲ ਕੇ ਦਿਖਾਉਣਾ, ਬਹੁਤ ਵਧੀਆ ਸ਼ਾਲ ਹੈ ਜੀ ਇਹਦੀ। ਇਹ ਆ ਲਓ ਜੀ, ਸ਼ਾਲ ਚੈੱਕ ਕਰੋ ਜਰਾ, ਪੂਰੀ ਹੈਵੀ ਦੇਖੋ ਵੀਵਿੰਗ ਦਾ ਕੰਮ ਕੀਤਾ, ਸਾਰਾ ਦਾ ਸਾਰਾ ਬਨਾਰਸੀ। ਰੇਟ ਰਹੂਗਾ ਸਿਰਫ ਬਾਰਾਂ ਸੌ ਪਚਾਨਵੇਂ ਰੁਪਏ। ਲਿਮਟਿਡ ਪੀਸ ਨੇ ਜੀ ਮੇਰੇ ਕੋਲੇ, ਬਸ ਜਿਹੜਾ ਪਹਿਲਾਂ ਸਕਰੀਨਸ਼ਾਟ ਭੇਜ ਦੂਗਾ ਉਹਨੂੰ ਮਿਲ ਜਾਣਗੇ ਜੀ SUIT. ਚੈੱਕ ਕਰੋ ਜਰਾ, ਡਾਰਕ ਸੀ ਗ੍ਰੀਨ ਕਲਰ ਦਾ ਪੀਸ ਹੈ ਜੀ। ਇਹਦੇ ਨਾਲ ਤੁਹਾਨੂੰ ਮਿਲੂਗੀ ਜੀ ਮੈਰੂਨ ਕਲਰ ਦੀ ਬਾਟਮ ਤੇ ਮੈਰੂਨ ਕਲਰ ਦੀ ਮਿਲੂਗੀ ਸ਼ਾਲ। ਕੰਟਰਾਸਟ SUIT ਨੇ ਸਾਰੇ ਦੇ ਸਾਰੇ ਔਰ ਸ਼ਾਲ ਦੇਖੋ ਇਹਦੀ ਕਿੱਡੀ ਸ਼ਾਨਦਾਰ ਮਿਲੂਗੀ ਤੁਹਾਨੂੰ ਇਹਦੇ ਨਾਲ ਸ਼ਾਲ। ਵੀਵਿੰਗ ਵਾਲੀ ਇਹ ਸ਼ਾਲ ਹੈ, ਬਾਟਮ ਵੀ ਤੁਹਾਨੂੰ ਮੈਰੂਨ ਕਲਰ ਦੀ ਮਿਲੂਗੀ। ਕੰਟਰਾਸਟ ਪੀਸ ਨੇ, ਬਸ ਜਲਦੀ ਲੇਟ ਨਹੀਂ ਕਰਨਾ, ਸਕਰੀਨਸ਼ਾਟ ਲੈ ਕੇ ਭੇਜ ਦਿਓ। ਰੇਟ ਰਹੂਗਾ ਬਾਰਾਂ ਸੌ ਪਚਾਨਵੇਂ ਰੁਪਏ, courier all over India free ਰਹੂਗਾ ਜੀ। ਨੈਕਸਟ ਡਿਜ਼ਾਈਨ ਦਿਖਾਊਂਗਾ ਤੁਹਾਨੂੰ। ਆ ਲਓ ਜੀ, ਪੀਸ ਚੈੱਕ ਕਰੋ ਜੀ। ਪਹਿਲਾਂ ਤਾਂ ਨੈਕਲਾਈਨ ਚੈੱਕ ਕਰ ਲਓ ਜੀ, ਪਰਪਲ ਕਲਰ ਦਾ ਪੀਸ ਹੈ, ਕਲੋਰੀ ਬ੍ਰਾਂਡ ਦਾ ਪੀਸ ਹੈ ਜੀ। ਰੇਟ ਰਹੂਗਾ ਸਿਰਫ ਚੌਦਾਂ ਸੌ ਪਚਾਨਵੇਂ ਰੁਪਏ। ਨੈਕ ਦੇ ਉੱਪਰ ਐਮਬ੍ਰੋਇਡਰੀ ਹੈ ਜੀ, ਫੋਇਲ ਪ੍ਰਿੰਟਿੰਗ ਹੈ, ਬਾਹਾਂ ਤੇ ਅਲੱਗ ਪ੍ਰਿੰਟਿੰਗ ਹੈ ਜੀ, ਪਿਓਰ ਵਿਸਕੋਸ ਪਸ਼ਮੀਨਾ ਜੀ। ਆ ਲਓ ਜੀ ਬਾਟਮ ਤੇ ਆ ਲਓ ਜੀ ਇਹਦੀ ਸ਼ਾਲ ਦੇਖੋ ਪਹਿਲਾਂ, ਕਿੱਡੀ ਸ਼ਾਨਦਾਰ ਸ਼ਾਲ ਹੈ। ਰੇਟ ਰਹੂਗਾ ਸਿਰਫ ਚੌਦਾਂ ਸੌ ਤੇ ਪਚਾਨਵੇਂ ਰੁਪਏ ਜੀ। ਸ਼ਾਲ ਚੈੱਕ ਕਰੋ ਜਰਾ, ਖੂਬਸੂਰਤ ਸ਼ਾਲ ਜੀ। ਇੱਕ ਕਲਰ ਮਿਲੂਗਾ ਜੀ ਇਹਦੇ ਵਿੱਚ ਤੁਹਾਨੂੰ ਬਲੈਕ ਕਲਰ। ਇਹ ਪੀਸ ਮੈਂ ਤੁਹਾਨੂੰ ਦੋਨੇ ਖੋਲ ਕੇ ਦਿਖਾਉਣਾ। ਚੌਦਾਂ ਸੌ ਪਚਾਨਵੇਂ ਰੁਪਏ ਜੀ, courier all over India free. Piece check ਕਰੋ ਜੀ, ਨੈਕਲਾਈਨ ਚੈੱਕ ਕਰੋ, ਨੈਕ ਦੇ ਉੱਪਰ ਪੂਰੀ ਕਢਾਈ ਹੈ ਜੀ। ਘੇਰਾ ਚੈੱਕ ਕਰ ਲਓ ਔਰ ਪੱਲਾ ਦੇਖ ਲਓ ਕਿੱਡਾ ਸ਼ਾਨਦਾਰ ਹੈ। ਬਾਹਾਂ ਤੇ ਅਲੱਗ ਪ੍ਰਿੰਟਿੰਗ ਹੈ, ਬੈਕ ਫਰੰਟ ਦੋਨੋਂ ਹੀ ਪ੍ਰਿੰਟਡ ਮਿਲਣਗੇ ਜੀ। ਕਲੋਰੀ ਬ੍ਰਾਂਡ ਦਾ ਪੀਸ ਹੈ। ਆ ਲਓ ਜੀ ਬਾਟਮ, ਪਿਓਰ ਵਿਸਕੋਸ ਪਸ਼ਮੀਨਾ ਜੀ। ਆ ਲਓ ਜੀ ਸ਼ਾਲ ਦੇਖੋ, ਕਿੱਡੀ ਸ਼ਾਨਦਾਰ ਇਹਦੀ ਸ਼ਾਲ ਹੈ। ਰੇਟ ਰਹੂਗਾ ਸਿਰਫ ਤੇ ਸਿਰਫ ਚੌਦਾਂ ਸੌ ਤੇ ਪਚਾਨਵੇਂ ਰੁਪਏ ਜੀ। ਤੇ ਪੀਸ ਬਹੁਤ ਸ਼ਾਨਦਾਰ ਨੇ ਸਾਰੇ ਸਾਰੇ, ਕੋਈ ਪੀਸ ਛੱਡਣ ਵਾਲਾ ਨਹੀਂ। ਆ ਲਓ ਜੀ, ਪੀਸ ਚੈੱਕ ਕਰੋ ਜੀ ਜਰਾ, ਕੀ ਬਾਤ ਹੈ, ਸਾਰੇ ਬ੍ਰਾਂਡਡ ਪੀਸ ਨੇ ਜੀ। ਨੈਕਲਾਈਨ ਦੇ ਉੱਪਰ ਮਿਰਰ ਦਾ ਕੰਮ, ਨਾਲ ਐਮਬ੍ਰੋਇਡਰੀ ਕੀਤੀ ਹੈ ਜੀ। ਘੇਰਾ ਚੈੱਕ ਕਰ ਲਓ, ਬਾਹਾਂ ਚੈੱਕ ਕਰ ਲਓ, ਅਲੱਗ ਨੇ ਜੀ, ਵਿਸਕੋਸ ਪਸ਼ਮੀਨਾ। ਤੇ ਆਹ ਲਓ ਜੀ, ਇਹਦੀ ਮਿਲੂਗੀ ਜੀ ਬਾਟਮ। ਰੇਟ ਰਹੂਗਾ ਸਿਰਫ ਚੌਦਾਂ ਸੌ ਤੇ ਪਚਾਨਵੇਂ ਰੁਪਏ ਜੀ। ਕੋਰੀਅਰ ਰਹੂਗਾ ਜੀ ਆਲ ਓਵਰ ਇੰਡੀਆ ਫ੍ਰੀ, ਕੋਈ ਐਕਸਟਰਾ ਚਾਰਜੇਸ ਨਹੀਂ। ਆ ਲਓ, ਬਸ ਸਿਰਫ ਸਕਰੀਨਸ਼ਾਟ ਜਲਦੀ ਭੇਜ ਦਿਓ, ਲੇਟ ਨਹੀਂ ਕਰਨਾ। ਇੱਕ ਕਲਰ ਮਿਲੂਗਾ ਜੀ ਇਹਦੇ ਵਿੱਚ ਨੇਵੀ ਬਲੂ ਕਲਰ ਜੀ। ਮੇਰੀ ਵੀਡੀਓ ਛੋਟੀ ਜਿਹੀ ਰਹਿੰਦੀ ਹੈ, ਲਾਸਟ ਤੱਕ ਦੇਖਿਓ, ਸਕਿਪ ਨਹੀਂ ਕਰਨਾ। ਵੀ ਚੈੱਕ ਕਰੋ ਜੀ, ਨੇਵੀ ਬਲੂ ਕਲਰ ਹੈ ਜੀ। ਨੈਕ ਦੇ ਉੱਪਰ ਪਿਓਰ ਡਿਜੀਟਲ ਪ੍ਰਿੰਟਿੰਗ ਮਿਲੂਗੀ ਸਾਰੀ ਦੀ ਸਾਰੀ। ਬਾਹਾਂ ਤੇ ਅਲੱਗ ਪ੍ਰਿੰਟਿੰਗ ਹੈ, ਬੈਕ ਫਰੰਟ ਦੋਨੋਂ ਪ੍ਰਿੰਟ ਨੇ, ਨੈਕ ਤੇ ਐਮਬ੍ਰੋਇਡਰੀ ਹੈ ਜੀ। ਆ ਲਓ ਜੀ ਬਾਟਮ ਤੇ ਆ ਲਓ ਜੀ ਇਹਦੀ ਸ਼ਾਲ। ਸਿਰਫ ਚੌਦਾਂ ਸੌ ਤੇ ਪਚਾਨਵੇਂ ਰੁਪਏ ਜੀ, ਕੋਰੀਅਰ ਦਾ ਪੈਸਾ ਕੋਈ ਨਹੀਂ ਲੈਣਾ। ਬ੍ਰਾਂਡਡ SUIT ਨੇ ਜੀ ਸਾਰੇ ਅੱਜ ਦੇ। ਪੀਸ ਦੇਖੋ, ਪੂਰੀ ਲੰਬੀ ਚੌੜੀ ਸ਼ਾਲ ਮਿਲੂਗੀ, ਕੋਈ ਛੋਟੀ ਸ਼ਾਲ ਨਹੀਂ ਮਿਲੂਗੀ ਜੀ। ਆ ਲਓ ਜੀ, ਇੱਕ ਪੀਸ ਮਿਲੂਗਾ ਜੀ ਤੁਹਾਨੂੰ ਇਹਦੇ ਵਿੱਚ ਮਹਿੰਦੀ ਰੰਗ ਦਾ ਜੀ। ਪੀਸ ਚੈੱਕ ਕਰੋ ਜਰਾ, ਕੀ ਬਾਤ ਹੈ, ਸਿਰਫ ਚੌਦਾਂ ਸੌ ਪਚਾਨਵੇਂ ਜੀ। ਬਹੁਤ ਖੂਬਸੂਰਤ ਪੀਸ ਹੈ ਜੀ। ਇਹ ਨਾਲ ਉੱਪਰ ਸ਼ੋਲਡਰ ਦੇ ਉੱਪਰ ਡਿਜ਼ਾਈਨ ਆਊਗਾ ਜੀ, ਸੈਂਟਰ 'ਚ ਇੱਥੇ ਗਲਾ ਬਣੂਗਾ, ਬਾਹਾਂ ਤੇ ਅਲੱਗ ਪ੍ਰਿੰਟਿੰਗ ਹੈ ਜੀ। ਆ ਲਓ ਜੀ ਬਾਟਮ ਤੇ ਆ ਜੀ ਸ਼ਾਲ ਇਹਦੀ, ਪੂਰੀ ਲੰਬੀ ਚੌੜੀ ਸ਼ਾਲ ਜੀ, ਪਿਓਰ ਵਿਸਕੋਸ ਪਸ਼ਮੀਨਾ ਜੀ। ਗਲੋਰੀ ਬ੍ਰਾਂਡ ਦੇ ਪੀਸ ਨੇ ਜੀ, ਸਾਰੇ ਬ੍ਰਾਂਡਡ ਆਰਟੀਕਲ ਨੇ, ਕੋਈ ਦੂਸਰਾ ਪੀਸ ਨਹੀਂ ਦਊਂਗਾ ਜੀ। ਇੱਕ ਕਲਰ ਮਿਲੂਗਾ ਜੀ ਇਹਦੇ ਵਿੱਚ ਤੁਹਾਨੂੰ ਬਲੈਕ ਜੀ। ਆ ਲਓ, ਪੀਸ ਚੈੱਕ ਕਰੋ ਜਰਾ, ਖੂਬਸੂਰਤ ਪੀਸ ਜੀ। ਇਹ ਸਾਰੇ ਡਿਜ਼ਾਈਨਰ ਪੀਸ ਨੇ ਜੀ, ਬੁਟੀਕ ਸਟਾਈਲ SUIT ਨੇ, ਖੂਬਸੂਰਤ ਪੀਸ। ਆ ਲਓ ਜੀ ਬਾਟਮ ਤੇ ਨਾਲ ਮਿਲੂਗੀ ਜੀ ਤੁਹਾਨੂੰ ਸ਼ਾਲ, ਬਹੁਤ ਪਿਆਰੀ ਸ਼ਾਲ ਮਿਲੂਗੀ ਜੀ। ਪਿਓਰ ਕੁਆਲਿਟੀਆਂ ਨੇ ਜੀ ਸਾਰੀਆਂ ਹੀ ਇਹ। ਰੇਂਜ ਰਹੂਗੀ ਸਿਰਫ ਚੌਦਾਂ ਸੌ ਤੇ ਪਚਾਨਵੇਂ ਰੁਪਏ ਜੀ। SUIT ਬੱਲੇ ਬੱਲੇ ਕਰਾਉਣ ਵਾਲੇ SUIT ਨੇ ਜੀ ਸਾਰੇ ਦੇ ਸਾਰੇ ਅੱਜ। ਆ ਲਓ ਜੀ, ਸਿੰਗਲ ਸੋਲੋ ਬਲੈਕ ਆ ਗਿਆ ਜੀ। ਪੀਸ ਚੈੱਕ ਕਰੋ ਜਰਾ, ਨੈਕ ਦੇ ਉੱਪਰ ਹੈਂਡ ਵਰਕ ਦਾ ਕੰਮ ਕੀਤਾ ਹੋਇਆ ਜੀ। ਆ ਲਓ ਜੀ ਬਾਟਮ ਤੇ ਨਾਲ ਤੁਹਾਨੂੰ ਮੈਂ ਸ਼ਾਲ ਦਿਖਾਊਂਗਾ। ਰੇਂਜ ਰਹੂਗੀ ਜੀ ਸਿਰਫ ਚੌਦਾਂ ਸੌ ਤੇ ਪਚਾਨਵੇਂ ਰੁਪਏ। ਆ ਲਓ ਜੀ, ਸ਼ਾਲ ਚੈੱਕ ਕਰੋ ਜਰਾ, ਖੂਬਸੂਰਤ ਸ਼ਾਲ ਜੀ, ਸਿਰਫ ਚੌਦਾਂ ਸੌ ਪਚਾਨਵੇਂ ਜੀ। ਅੱਜ ਦੀ ਵੀਡੀਓ ਦਾ ਆਖਰੀ SUIT ਸੀ। ਹੁਣ ਆਪਾਂ ਜਲਦ ਮਿਲਾਂਗੇ ਅਗਲੀ ਵੀਡੀਓ ਤੇ, ਉਦੋਂ ਤੱਕ ਨਮਸਕਾਰ, ਆਦਾਬ, ਸਤਿ ਸ਼੍ਰੀ ਅਕਾਲ, ਬਾਏ ਬਾਏ।